ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਕੇਸਾਂ ਦੇ ਵਿੱਚ ਸ਼ਾਮਲ ਵਹੀਕਲ ਖੜੇ ਹਨ ਅਤੇ ਇੱਥੇ ਵਹੀਕਲ ਖੜੇ ਕਰਨ ਨੂੰ ਨਹੀਂ ਮਿਲ ਰਹੀ ਜਗ੍ਹਾ। ਦੱਸ ਦਈਏ ਕਿ ਜਿੱਥੇ ਵੱਖ-ਵੱਖ ਭਾਵੇਂ ਇਹ ਚੋਰੀ ਦੇ ਵਹੀਕਲ ਹੋਣ, ਭਾਵੇਂ ਐਕਸੀਡੈਂਟ ਕੇਸਾਂ ਦੇ ਵਿੱਚ ਇਹਨਾਂ ਦਾ ਆਪਣਾ ਸੰਬੰਧ ਹੋਵੇ, ਲੇਕਿਨ ਜਿੰਨਾ ਚਿਰ ਕੇਸਾਂ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਇਹ ਇਹਨਾਂ ਥਾਣਿਆਂ ਦੇ ਵਿੱਚ ਹੀ ਖੜੇ ਦਿਖਾਈ ਦੇ ਰਹੇ ਹਨ ਅਤੇ ਇਹ ਇੱਥੇ ਪਏ ਹੀ ਇੱਥੇ ਲੰਬੇ ਸਮੇਂ ਤੋਂ ਜਦੋਂ ਇੱਥੇ ਆਪਣਾ ਪਏ ਰਹਿੰਦੇ ਤੇ ਇੱਥੇ ਹੀ ਗਲ ਜਾਂਦੇ ਹਨ। ਐਸਐਚਓ ਨੇ ਕਿਹਾ ਕਿ ਜਦੋਂ ਵੀ ਇਹਨਾਂ ਦਾ ਕੇਸ ਦਾ ਨਿਪਟਾਰਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਪ੍ਰੋਸੈਸ ਦੇ ਹਿਸਾਬ ਦੇ ਨਾਲ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਹੀ ਅੱਗੇ ਵਹੀਕਲ ਦਿੱਤੇ ਜਾਂਦੇ ਹੈ। ਲੇਕਿਨ ਬਹੁਤ ਸਾਰੇ ਇਸ ਦੇ ਵਿੱਚ ਕੇਸ ਦੇ ਵਿੱਚ ਜਿਹੜੇ ਚੋਰੀ ਦੇ ਵਹੀਕਲ ਹਨ, ਉਹ ਇਹਨਾਂ ਵੱਲੋਂ ਜਦੋਂ ਮਾਨਯੋਗ ਅਦਾਲਤ ਵੱਲੋਂ ਹੁਕਮ ਦਿੱਤੇ ਜਾਂਦੇ ਤਾਂ ਉਹ ਉਹਨਾਂ ਦੇ ਹਵਾਲੇ ਕੀਤੀ ਜਾਂਦੀ ਹੈ। ਲੇਕਿਨ ਜਿਹੜੇ ਸੜਕੀ ਹਾਦਸਿਆਂ ਦੇ ਵਿੱਚ ਜਾਂ ਹੋਰ ਕਿਸੇ ਕੇਸ ਦੇ ਵਿੱਚ ਜਾਂ ਕਿਸੇ ਨਸ਼ੇ ਵਾਲੇ ਕੇਸ ਦੇ ਵਿੱਚ ਜਿਹੜੇ ਵਹੀਕਲ ਹੁੰਦੇ ਹਨ, ਉਹ ਜਿੰਨਾ ਚਿਰ ਉਹਨਾਂ ਦੇ ਕੇਸ ਚੱਲਦੇ ਆ, ਭਾਵੇਂ ਉਹ ਕੇਸ ਵੀਹ ਸਾਲ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਚੱਲਦੇ ਰਹਿਣ, ਉਹ ਇੱਥੇ ਵਹੀਕਲ ਥਾਣੇ ਦੇ ਵਿੱਚ ਹੀ ਖੜੇ ਹੋਏ ਇੱਥੇ ਆਪਣਾ ਗਲ ਜਾਂਦੇ ਹਨ। ਇਸ ਨੂੰ ਦਿਖਾ ਰਹੇ ਹਾਂ, ਬਹੁਤ ਸਾਰੇ ਵਹੀਕਲ ਇਹੋ ਜਿਹੇ ਨੇ ਜਿਹੜੇ ਥਾਣਾ ਸਿਵਲ ਲਾਈਨ ਦੇ ਅੰਦਰ ਖੜੇ ਹੋਏ ਦਿਖਾਈ ਦੇ ਰਹੇ ਹਨ ਤੇ ਇੱਥੇ ਹੀ ਇਹ ਆਪਾਂ ਲੰਬੇ ਸਮੇਂ ਤੋਂ ਖੜੇ ਹੋਏ ਹਨ, ਕਿਉਂਕਿ ਜਿਹੜੇ ਨਸ਼ੇ ਦੇ ਕੇਸ ਜਾਂ ਹੋਰ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਜਿਹੜੇ ਵਹੀਕਲ ਫੜੇ ਜਾਂਦੇ ਆ ਅਤੇ ਉਹ ਕੇਸ ਮਾਨਯੋਗ ਅਦਾਲਤਾਂ ਦੇ ਵਿੱਚ ਲੰਬਾ ਸਮਾਂ ਚੱਲਦੇ ਹਨ ਤੇ ਜਿੰਨਾ ਚਿਰ ਕੇਸ ਦਾ ਨਿਪਟਾਰਾ ਨਹੀਂ ਹੁੰਦਾ ਅਤੇ ਓਨਾ ਚਿਰ ਇਹ ਵਹੀਕਲ ਨੇ ਜਿਹੜੇ ਉਹ ਥਾਣੇ ਦੇ ਵਿੱਚ ਹੀ ਖੜੇ ਦਿਖਾਈ ਦੇ ਰਹੇ ਹਨ। ਥਾਣਿਆਂ ਦੇ ਵਿੱਚ ਜਗ੍ਹਾ ਵੀ ਨਹੀਂ ਹੁੰਦੀ ਅਤੇ ਇਸ ਨੂੰ ਲੈ ਕੇ ਕਾਫੀ ਸਮੱਸਿਆ ਥਾਣੇ ਦੇ ਵਿੱਚ ਆ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹ ਵਹੀਕਲ ਤੁਸੀਂ ਕਿਸ ਤਰ੍ਹਾਂ ਲੈ ਸਕਦੇ ਹੋ ਅਤੇ ਕੀ ਇਸ ਦਾ ਸਾਰਾ ਆਪਣਾ ਪ੍ਰੋਸੈਸ ਹੈ, ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਦੇ ਜ਼ਬਾਨੀ।
ਆ ਅਲੱਗ-ਅਲੱਗ ਪ੍ਰੋਸੀਜਰ ਹੈ। ਜਿਵੇਂ ਐਨਡੀਪੀਐਸ ਜਦੋਂ ਫੈਸਲਾ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਆ ਮਾਨਯੋਗ ਅਦਾਲਤ ਪਾਸੋਂ ਹੁਕਮ ਹਾਸਲ ਕਰਕੇ ਤੇ ਉਹਦੇ ਕਮੇਟੀ ਜਿਹੜੀ ਹੈਗੀ ਗਠਨ ਕੀਤੀ ਜਾਂਦੀ ਹੈ ਤੇ ਨਿਲਾਮੀ ਜਿਹੜੀ ਹੈਗੀ ਹੈ ਵਹੀਕਲਾਂ ਦੀ ਕੀਤੀ ਜਾਂਦੀ ਹੈ। ਜਿਵੇਂ ਕੋਈ ਚੋਰੀ ਦੇ ਜਿਹੜੇ ਹੈਗੇ ਆ, ਅ, ਜਿਵੇਂ ਰੀਸੈਂਟਲੀ ਅਸੀਂ ਤਿੰਨ ਮੁਕੱਦਮੇ ਦਰਜ ਕੀਤੇ ਆ, ਇੱਕ 'ਚ ਗਿਆਰਾਂ ਮੋਟਰਸਾਈਕਲ ਰਿਕਵਰ ਹੋਏ, ਇੱਕ 'ਚ ਪੰਦਰਾਂ ਹੋਏ, ਇੱਕ 'ਚ ਤੇਰਾਂ ਮੁ- ਅ, ਮੋਟਰਸਾਈਕਲ ਰਿਕਵਰ ਹੋਏ ਆ। ਉਸ 'ਚ ਜਿਹੜੇ ਵੀ ਮਾਲਕ ਆ ਉਹਨੂੰ ਟਰੇਸ ਕਰਕੇ ਉਹ ਆਪਦੀ ਜਿਹੜੀ ਹੈਗੀ ਹੈ ਸਪੁਰਦਾਰੀ ਮਾਨਯੋਗ ਅਦਾਲਤ ਵਿੱਚ ਲਾ ਕੇ ਤੇ ਉਹਦੀ ਜਿਹੜਾ ਹੈਗਾ ਮੋਟਰਸਾਈਕਲ ਜਿਹੜਾ ਹੈਗਾ ਸਪੁਰਦਾਰੀ ਤੇ ਹਾਸਲ ਕਰ ਸਕਦਾ ਹੈਗਾ। ਤੇ ਵੈਸੇ ਵੀ ਸਾਡੇ ਵੱਲੋਂ ਜਿਹੜਾ ਹੈਗਾ ਟਾਈਮ ਟੂ ਟਾਈਮ ਜਿਹੜਾ ਹੈਗਾ ਅ, ਇਹਦੇ ਡਿਸਪੋਜ਼ਲ ਲਈ ਜਿਹੜਾ ਹੈਗਾ ਅ, ਮਾਨਯੋਗ ਅਦਾਲਤ ਪਾਸੋਂ ਹੁਕਮ ਹਾਸਲ ਕਰਕੇ ਜਿਹੜਾ ਹੈਗਾ ਰੀਸੈਂਟਲੀ ਵੀ ਪਿੱਛੇ ਵੀ ਕਰਵਾਏ ਗਏ ਹੈਗੇ।
ਸਰ, ਥਾਣੇ ਜਗ੍ਹਾ ਬੜੀ ਘੱਟ ਹੈ, ਦਿੱਕਤ ਤਾਂ ਕਿਤੇ ਨਾ ਕਿਤੇ ਆਉਂਦੀ ਹੋਏਗੀ ਨਾ, ਕਿਉਂਕਿ ਵਹੀਕਲ ਬਹੁਤ ਖੜੇ ਨੇ ਜ਼ਿਆਦਾ।
ਹਾਂਜੀ, ਹੁਣ ਜਿਵੇਂ ਲਗਾਤਾਰ ਜਿਹੜਾ ਹੈਗਾ ਜਿਵੇਂ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਹੈਗਾ, ਉਹ ਐਨਡੀਪੀਐਸ 'ਚ ਵੀ ਕਈ ਮੁਕੱਦਮੇ ਆ ਜਿਹੜੇ ਹੈਗੇ ਆ ਸਾਡੇ ਵੱਲੋਂ ਜਿਹੜਾ ਅ, ਕਬਜ਼ੇ 'ਚ ਲਏ ਗਏ ਹਨ ਤੇ ਪਰ ਫਿਰ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਵੱਲੋਂ ਮਾਨਯੋਗ ਅਦਾਲਤ ਪਾਸੋਂ ਹੁਕਮ ਹਾਸਲ ਕਰਕੇ ਤੇ ਇਹਨਾਂ ਦਾ ਡਿਸਪੋਜ਼ ਆਫ ਕਰਵਾਇਆ ਜਾ ਰਿਹਾ।
ਸਰ, ਪ੍ਰੋਸੀਜਰ ਕੀ ਹੁੰਦਾ? ਕੋਈ ਕਮੇਟੀ ਕਮੂਟੀ ਬਣਦੀ ਹੈ, ਕਿਵੇਂ ਨਿਲਾਮੀ ਕਰਦੇ ਹੋ ਜਾਂ ਵਾਰਸਾਂ ਨੂੰ ਕਿਵੇਂ ਦਿੰਦੇ ਹੋ? ਦੋ ਵੱਖਰੇ ਵੱਖਰੇ ਪ੍ਰੋਸੀਜਰ ਨੇ।
ਇਹ ਜਿਹੜਾ ਤਾਂ ਕੋਈ ਚੋਰੀ ਦੇ ਮੁਕੱਦਮਿਆਂ 'ਚ ਕੋਈ ਮਾਲਕ ਜਿਹੜਾ ਹੈਗਾ ਅਸੀਂ ਟਰੇਸ ਕਰ ਲੈਂਦੇ ਹਾਂ, ਉਹ ਤਾਂ ਸਪੁਰਦਾਰੀ ਮਾਨਯੋਗ ਅਦਾਲਤ ਪਾਸੋਂ ਅ, ਸਪੁਰਦਾਰੀ ਲੈ ਕੇ ਤੇ ਇਹਨੂੰ ਰਿਲੀਜ਼ ਕਰਵਾ ਸਕਦੇ ਆ। ਤੇ ਬਾਕੀ ਜਿਹੜਾ ਐਨਡੀਪੀਐਸ 'ਚ ਹੈ ਜਾਂ ਹੋਰ ਮੁਕੱਦਮਿਆਂ 'ਚ, ਉਹ 'ਚ ਮਾਨਯੋਗ ਅਦਾਲਤ ਪਾਸੋਂ ਜਿਹੜਾ ਹੈਗਾ ਇਹਨਾਂ ਦੇ ਡਿਸਪੋਜ਼ਲ ਦੇ ਆਰਡਰ ਲੈ ਕੇ ਤੇ ਇੱਕ ਕਮੇਟੀ ਦਾ ਗਠਨ ਹੁੰਦਾ ਹੈ, ਜਿਸ ਵਿੱਚ ਜਿਹੜਾ ਹੈਗਾ ਅ, ਅਖਬਾਰ ਵਿੱਚ, ਨਿਊਜ਼ਪੇਪਰ ਵਿੱਚ ਜਿਹੜਾ ਉਹਦਾ ਇਸ਼ਤਿਹਾਰ ਲਾ ਕੇ ਤੇ ਉਸ ਤੋਂ ਬਾਅਦ ਉਹਦੀ ਨਿਲਾਮੀ ਕੀਤੀ ਜਾਂਦੀ ਹੈ।